ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਦੇਖੋ, ਆਪਾਂ ਪਹਿਲਾਂ ਵੀਡੀਓ ਪਾਈ ਸੀ ਨਾ, ਸਵਾਂਕ ਬਣਾ ਰਹੀ ਸੀ ਮੈਂ। ਇਹ ਦੇਖੋ, ਨੂਨ ਵਾਲੇ ਰਾਈਸ ਵਾਂਗੂ ਇਹ ਵੀ ਸਵਾਂਕ ਰਾਈਸ ਹੀ ਨੇ। ਜਿਵੇਂ ਕੰਗਣੀ, ਕੋਧਰਾ, ਕੁਟਕੀ, ਇਹ ਸਾਰੇ ਹੁੰਦੇ ਨੇ। ਇਹਨਾਂ ਦੇ ਨਾਲ ਆਪਣਾ ਪੇਟ ਬਹੁਤ ਠੀਕ ਰਹਿੰਦਾ। ਡਾਇਬਟੀਜ਼ ਪੇਸ਼ੈਂਟ ਹੁੰਦੇ ਨੇ ਜਿਹੜੇ, ਉਹਨਾਂ ਨੂੰ ਹਰੇਕ ਦੋ ਦੋ ਦਿਨ ਇਹ ਖਾਣੇ ਚਾਹੀਦੇ ਨੇ, ਦੋ ਦਿਨ ਕੋਧਰਾ, ਦੋ ਦਿਨ ਕੰਗਣੀ, ਦੋ ਦਿਨ ਹਰੀ ਕੰਗਣੀ, ਦੋ ਦਿਨ ਲਿਟਲ ਮਿਲਟ। ਇਹ ਪੰਜੋਂ ਦੋ ਦੋ ਦਿਨ ਡਾਇਬਟਿਕ ਪੇਸ਼ੈਂਟ ਨੂੰ ਖਾਣੇ ਚਾਹੀਦੇ ਨੇ ਅਤੇ ਬੀ ਪੀ ਵਾਲੇ ਨੂੰ, ਜਿਨ੍ਹਾਂ ਨੇ weight lose ਕਰਨਾ, ਉਹਨਾਂ ਵਾਸਤੇ ਬਹੁਤ ਵਧੀਆ ਬਹੁਤ ਵਧੀਆ ਰੈਸਪੀ ਆ ਇਹ। ਇਹਦੇ ਨਾਲ ਨਾ ਪਾਣੀ ਜ਼ਿਆਦਾ ਪੀਣਾ ਹੁੰਦਾ। ਜਿਵੇਂ ਹੁਣ ਆਪਾਂ ਇਹ ਖਾ ਲਏ ਤਾਂ ਪਾਣੀ ਆਪਣਾ ਪੇਟ ਦੇ ਵਿੱਚ ਨਾ ਪਾਣੀ ਘੱਟ ਜਾਂਦਾ, ਘੱਟਦਾ ਨਹੀਂ ਹੈ, ਠੀਕ ਰਹਿੰਦਾ, ਜਾਣੀ ਪਾਣੀ ਜ਼ਿਆਦਾ ਕੰਜ਼ਿਊਮ ਕਰਨਾ ਹੁੰਦਾ ਇਹਦੇ ਵਿੱਚ, ਪਾਣੀ ਜ਼ਿਆਦਾ ਪੀਣਾ ਹੁੰਦਾ ਜੇ ਆਪਾਂ ਇਹ ਡਾਈਟ ਚਾਰਟ ਕਰਦੇ ਹਾਂ। ਮੈਂ ਪੰਜ ਸਾਲ ਇਹ ਡਾਈਟ ਖਾਧੀ ਆ, ਹੁਣ ਵੀ ਖਾ ਰਹੀ ਹਾਂ, ਤਾਂ ਹੀ ਮੈਂ ਤੁਹਾਨੂੰ ਵੀਡੀਓ ਰਾਹੀਂ ਦੱਸ ਰਹੀ ਹਾਂ ਸਾਰਾ ਕੁਛ। ਇਹਨੇ weight lose ਬਹੁਤ ਜਲਦੀ ਹੁੰਦਾ ਹੈ, ਬਹੁਤ ਜਲਦੀ। ਮੈਂ ਬਾਈ ਕਿੱਲੋ weight lose ਕੀਤਾ ਸੀ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਖਾਇਓ ਜੀ ਰਾਈਸ। ਇਹ ਰਾਈਸ ਦੀ ਜਗ੍ਹਾ 'ਤੇ ਇਹ ਖਾਇਓ, ਰੋਟੀ ਵੀ ਖਾਣ ਦੀ ਲੋੜ ਨਹੀਂ, ਇਹ ਅਨਾਜ ਦਾ ਹੀ ਕੰਮ ਕਰਦਾ ਆਪਣੇ ਸਰੀਰ 'ਚ ਜਾ ਕੇ। ਚਲੋ ਜੀ, ਆਪਾਂ ਮਿਲਦੇ ਕਿਸੇ ਹੋਰ ਵੀਡੀਓ ਨਾਲ।